ਜਿਹਨੂੰ ਹਲੇ ਲੋੜ ਸੀ ਬਿਜਲੀ ਬੋਰਡ।
ਖੁਸ਼ਦੀਪ ਸਿੰਘ, ਮਨੋਜ ਮਨੋਜ।
ਔਰ ਮੁਲਾਜ਼ਮਾਂ ਦਾ ਵੀ ਜਿਹੜਾ ਪੱਖ ਪੂਰਾ ਧੜੱਲੇ ਨਾਲ ਮੈਨੇਜਮੈਂਟ
ਦਿੱਤਾ। ਬਾਈ ਸਾਲ ਲਗਾਤਾਰ ਜੈਤੋ ਦੇ ਵਿੱਚ ਸੇਵਾ ਨਿਭਾਉਣੀ, ਇੱਕ ਹੀ ਟੈਨਸ਼ਨਾਂ ਦੇ ਉੱਤੇ ਕੰਮ ਕਰਨਾ, ਅੱਜ ਦੇ ਯੁੱਗ ਦੇ ਵਿੱਚ ਹਕੂਮਤੀਆਂ ਵੱਖ-ਵੱਖ ਪਾਰਟੀਆਂ ਦੇ ਉਹ ਬੋਲਬਾਲਾ ਹੈ।
ਜੀ ਵੀਰ ਜੀ, ਤੁਹਾਡਾ ਕੀ ਨਾਮ ਆ ਤੇ ਜਿਹੜਾ ਅੱਜ ਚਰਨਜੀਤ ਸਿੰਘ ਦੀ ਵਿਦਾਇਗੀ ਪਾਰਟੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸ਼ਮਿੰਦਰ ਸਿੰਘ, ਸੈਕਟਰੀ ਸਬ ਡਿਵੀਜ਼ਨ ਬਾਜਾਖਾਨਾ ਜੀ।
ਹਾਂਜੀ ਹਾਂਜੀ
ਅੱਜ ਦਾ ਜਿਹੜਾ ਸਨਮਾਨ ਸਮਾਰੋਹ ਹੋਇਆ ਜੀ, ਇਹ ਇੰਜੀਨੀਅਰ ਚਰਨਜੀਤ ਸਿੰਘ ਮਾਨ ਸਾਹਿਬ ਬਿਜਲੀ ਬੋਰਡ ਚੋਂ ਰਿਟਾਇਰ ਹੋਏ ਆ। ਉਹਨਾਂ ਨੇ ਲਗਭਗ ਛੱਤੀ ਸਾਲ ਦੇ ਕਰੀਬ ਆਪਦੀ ਬੇਦਾਗ ਜਿਹੜੀ ਸਰਵਿਸ ਕੀਤੀ ਹੈ। ਜਿੱਥੇ ਉਹਨਾਂ ਨੇ ਮਹਿਕਮੇ ਦੇ ਵਿੱਚ ਛੱਤੀ ਸਾਲ ਸਰਵਿਸ ਕੀਤੀ ਹੈ, ਉੱਥੇ ਉਹਨਾਂ ਨੇ ਟੈਕਨੀਕਲ ਸਰਵਿਸ ਯੂਨੀਅਨ ਦੇ ਵਿੱਚ ਸ਼ੁਰੂ ਤੋਂ ਲੈ ਕੇ ਤੇ ਜਿੰਨੇ ਵੀ ਘੋਲ ਲੜੇ ਗਏ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਹੈ।
ਅੱਜ ਤੁਹਾਡੀ ਜਥੇਬੰਦੀ ਵੱਲੋਂ ਉਹਨਾਂ ਨੂੰ ਕੀ ਸਨਮਾਨਿਤ ਵਗੈਰਾ?
ਅੱਜ ਦਾ ਜਿਹੜਾ ਇਹ ਸਨਮਾਨ ਸਮਾਰੋਹ ਹੈ, ਜਥੇਬੰਦੀ ਵੱਲੋਂ ਹੀ ਕੀਤਾ ਗਿਆ ਜੀ। ਟੈਕਨੀਕਲ ਸਰਵਿਸ ਯੂਨੀਅਨ ਦੇ ਸਾਡੇ ਆਗੂ ਦਰਸ਼ਨ ਸਿੰਘ ਸਰਾਵਾਂ, ਜ਼ੋਨ ਪ੍ਰਧਾਨ ਬਠਿੰਡਾ, ਇਸ ਤੋਂ ਇਲਾਵਾ ਸਾਡੇ ਡਿਵੀਜ਼ਨ ਆਗੂ ਅ, ਨਰਿੰਦਰਜੀਤ ਸਿੰਘ ਜੀ ਜੈਤੋ ਤੇ ਮੈਂ ਸਬ ਡਿਵੀਜ਼ਨ ਤੋਂ ਸੈਕਟਰੀ ਸ਼ਮਿੰਦਰ ਸਿੰਘ ਤੇ ਸਾਰੇ ਸਾਡੇ ਸਾਥੀਆਂ ਨੇ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਹੈ ਤੇ ਉਹਨਾਂ ਨੂੰ ਮਾਣ ਸਨਮਾਨ ਦੇ ਨਾਲ ਅੱਜ ਜਿਹੜੀ ਵਿਦਾਇਗੀ ਪਾਰਟੀ ਉਹ ਦਿੱਤੀ ਗਈ ਸੀ।
ਹਾਂਜੀ ਵੀਰ ਜੀ, ਜਿਹੜੀ ਅੱਜ ਚਰਨਜੀਤ ਸਿੰਘ ਮਾਨ ਨੂੰ ਵਿਦਾਇਗੀ ਪਾਰਟੀ ਤੁਹਾਡੇ ਵੱਲੋਂ ਦਿੱਤੀ ਗਈ, ਇਹਦੇ ਬਾਰੇ ਅੱਜ ਤੁਸੀਂ ਕੀ ਕਹਿਣਾ ਚਾਹੋਗੇ?
ਜੋ ਸਾਡੇ ਇੱਕ ਬ- ਸਬ ਡਿਵੀਜ਼ਨ ਬਾਜਾਖਾਨਾ ਤੋਂ ਜੇਈ ਚਰਨਜੀਤ ਸਿੰਘ ਮਾਨ, ਜੋ ਅੱਜ ਇਕੱਤੀ ਚਾਰ ਦੋ ਹਜ਼ਾਰ ਚੌਵੀ ਨੂੰ ਲਗਭਗ ਛੱਤੀ ਸਾਲ ਦੀ ਸੇਵਾ ਕਰਦੇ ਹੋਏ ਬਿਜਲੀ ਬੋਰਡ ਵਿੱਚ ਅੱਜ ਰਿਟਾਇਰ ਹੋਏ ਆ। ਸਾਡੀ ਜਥੇਬੰਦੀ ਵੱਲੋਂ ਬਹੁਤ ਹੀ ਉਹਨੂੰ ਮਾਣ ਸਨਮਾਨ ਨਾਲ ਅੱਜ ਰਿਟਾਇਰਮੈਂਟ ਪਾਰਟੀ, ਵਿਦਾਇਗੀ ਪਾਰਟੀ ਦਿੱਤੀ।
ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਜੀ ਉਹਨਾਂ ਨੂੰ ਹੋਰ?
ਅ, ਉਹਨਾਂ ਵੱਲੋਂ ਸੰਦੇਸ਼ ਸਾਡਾ ਇਹੀ ਆ ਵੀ ਜਿਹੜਾ ਅੱਜ ਕੱਲ੍ਹ ਨੌਕਰੀ ਆ, ਸਾਰੀ ਇਮਾਨਦਾਰੀ ਨਾਲ ਕਰਨੀ ਚਾਹੀਦੀ ਆ, ਬਿਨਾਂ ਰਿਸ਼ਵਤਖੋਰੀ ਤੋਂ ਆ ਅੱਜ ਡਿਊਟੀ ਕਰਨੀ ਚਾਹੀਦੀ ਹੈ।
ਨਾਮ ਆ ਤੇ ਜਿਹੜੇ ਚਰਨਜੀਤ ਸਿੰਘ ਮਾਨ ਆ ਜੀ, ਇਹਨੂੰ ਜਿਹੜੀ ਵਿਦਾਇਗੀ ਪਾਰਟੀ ਦੇ, ਇਹਦੇ ਬਾਰੇ ਤੁਸੀਂ ਚਾਨਣਾ ਪਾਓ ਜੀ।
ਅ, ਮੈਂ ਸਿਮਰਨਜੀਤ ਸਿੰਘ ਕਾਸਮ ਭੱਟੀ, ਸਬ ਡਿਵੀਜ਼ਨ ਪ੍ਰਧਾਨ ਬਾਜਾਖਾਨਾ। ਜਿਹੜੇ ਇੰਜੀਨੀਅਰ ਚਰਨਜੀਤ ਸਿੰਘ ਜੀ ਆ, ਉਹ ਸਾਡੇ ਸਬ ਡਿਵੀਜ਼ਨ ਬਾਜੇਖਾਨੇ ਵਿੱਚ ਇਹਨਾਂ ਨੇ ਬਤੌਰ ਜੇਈ ਦੀ ਨੌਕਰੀ ਕੀਤੀ ਆ। ਇਸ ਤੋਂ ਪਹਿਲਾਂ ਇਹਨਾਂ ਨੇ ਟੀਐਸਯੂ ਵਿੱਚ ਮੁੱਢਲੀਆਂ ਸਫਾਵਾਂ ਵਿੱਚ ਹੋ ਕੇ, ਮੂਹਰਲੀਆਂ ਕਤਾਰਾਂ ਦੇ ਵਿੱਚ ਹੋ ਕੇ ਇਹਨਾਂ ਨੇ ਪ੍ਰਧਾਨਗੀ ਵੀ ਕੀਤੀ ਆ। ਸੋ ਅੱਜ ਅਸੀਂ ਉਹਨਾਂ ਦੀ ਕਮੇਟੀ ਵੱਲੋਂ ਔਰ ਉਹਨਾਂ ਨੂੰ ਵਿਦਾਇਗੀ ਪਾਰਟੀ ਆ ਜਿਹੜੀ, ਉਹ ਅੱਜ ਇੱਥੇ ਕੀਤੀ ਆ। ਉਹਦੇ ਵਿੱਚ ਅਸੀਂ ਸਾਰੇ ਜਾਣੀ ਕਿ ਆਏ ਆ।